ਪੀਕਾਪੂ, ਇਹ ਪੀਕਾਪੂ, ਨਮਨਪ੍ਰੀਤ, ਨਮੂ।
ਇਧਰੋਂ ਹਟ ਕੇ ਬਹੁਤ ਪੈ ਜਾਂਦਾ ਯਾਰ।
ਦੇਖ ਕਿੱਦਾਂ ਖੁਸ਼ ਹੁੰਦਾ। ਜੇ ਗੁਰਵਿੰਦਰ ਹੁਣੀ ਨਾ ਉਹਨਾਂ ਵੱਲ ਵੇਖ ਵੇਖ ਕੇ ਲੱਗਾ ਖੁਸ਼ ਹੋਣ। ਨਮਨਪ੍ਰੀਤ, ਨਮਾ।
I have two math teachers. One is a girl and one is
ਨਮਾ ਭਾਈ। ਨਾ ਬੱਦਲ ਦਾ ਪਤਾ ਨਾ ਧੁੱਪ ਦਾ, ਹੁਣੇ ਬੱਦਲ ਲੱਗਾ ਸੀ, ਧੁੱਪ ਚੜ ਵੀ ਗਈ।
ਸੂਰਜ ਦੇਖ ਲਓ, ਏਡੀ ਇੰਨੀ ਗਰਮੀ ਤਾਂ ਲੱਗ ਨਹੀਂ ਕੋਈ ਵੀ ਆ ਸਕਦਾ।
ਹੂੰ।
ਮਾਮਾ ਤੂੰ ਹੈਗੀ ਦਾਦਾ।
ਲਓ ਜੀ, ਅਸੀਂ ਆ ਗਏ ਸੀ ਦੀਦੀ ਉਹਨਾਂ ਦੇ ਘਰ ਤੇ ਨਮਨ ਇੱਥੇ ਲੱਗਾ ਹੈ ਖੇਡਣ। ਅਸੀਂ ਚਾਹ ਚੂ ਪੀ ਲਈ ਹੈ। ਉਧਰ ਲੱਗਾ ਗੁਰਵਿੰਦਰ ਖੇਡਣ, ਆ ਇੱਥੇ ਲੱਗਾ ਨਮਨ ਭਾਈ। ਆ ਦੀਦੀ ਆਏ ਨੇ ਖੰਜੂਰਾਂ ਦੇਣ। ਚਾਹ ਪੀ ਕੇ ਤੇ ਹੁਣ ਖੰਜੂਰਾਂ ਲੱਗੇ ਆ ਖਾਣ। ਖਾ ਲਓ ਤੁਸੀਂ ਵੀ ਸਾਰੇ ਜਣੇ। ਔਰ ਰੁਪਿੰਦਰ, ਨਮਨ ਲੱਗਾ ਖੇਡਣ। ਲਓ ਜੀ, ਖੰਜੂਰਾਂ ਖਾ ਲਓ।
ਚੱਲ ਤੂੰ ਉੱਧਰ ਜਾ।
ਨਮਨ ਕਰਦਾ ਪਿਆ ਪਰੇਸ਼ਾਨ ਰੁਪਿੰਦਰ ਨੂੰ। ਇਹਨੇ ਹੁਣ ਟਿਕਣਾ ਥੋੜਾ ਕਿਤੇ, ਇੱਦਾਂ ਹੀ ਲੱਗਾ ਰਹਿਣਾ ਇਹਨੇ। ਨਮਨਪ੍ਰੀਤ, ਓਏ ਉਹਨਾਂ ਦੀਦੀ ਦੇ ਬਾਕਸ ਬੁਕਸ ਸਾਰੇ ਖੋਲ ਖੋਲ ਕੇ ਰੱਖ ਦਿੱਤੇ ਨੇ। ਚੱਲ ਨਮਾ, ਜਿਹੜੀ ਚੀਜ਼ ਵੇਖਦਾ ਉਹੀ ਖੋਲ ਕੇ ਲੱਗ ਜਾਂਦਾ ਹੈ ਖੇਡਣ ਉਹਦੇ ਨਾਲ ਹੀ। ਲੱਗ ਗਿਆ ਏ ਨਮਨ, ਲੱਗ ਗਿਆ ਇੱਧਰ ਸ਼ਰਾਰਤ ਕਰਨ ਤੇ ਅਸੀਂ ਹੁਣ ਬਾਹਰ, ਮੈਂ ਕਿਹਾ ਚੱਲ ਜਾਂਦੇ ਹਾਂ, ਇਹਨੂੰ ਲੈ ਕੇ ਆਨੇ। ਵੇਖ ਕਿੱਦਾਂ ਵੇ ਬਾਹਰ ਇਵੇਂ ਰਹਿੰਦਾ ਖੁਸ਼ ਬਹੁਤ ਇਹ ਨਮਨਪ੍ਰੀਤ।
ਹੁਣ ਇੱਥੇ ਇਹਨੂੰ ਬਾਹਰ ਥੋੜਾ ਜਿਹਾ ਘੁਮਾਉਂਦੇ ਆ, ਹਵਾ ਤੇ ਚਲਦੀ ਵੀ ਉਦਾਂ। ਦੀਦੀ ਨੂੰ ਕਿਹਾ ਤੇ ਆ ਤੁਸੀਂ ਵੀ ਆ ਜਾਓ। ਵੇਖ ਵੇਖ ਕੰਮ ਵੇਖ ਇਹਦੇ।
ਹਾਏ, ਲਾ ਕੇ ਖਾਂਦਾ ਪਿਆ।
ਨਮਨਪ੍ਰੀਤ, ਰੁਪਿੰਦਰ ਨਾ ਕਰ। ਆ ਵੇ ਰੁਪਿੰਦਰ ਲੱਗੀ ਨਮਨ ਨਾਲ। ਇੱਧਰ ਆ ਜਾ, ਇੱਧਰ ਲਿਆ। ਮੈਂ ਤੇ ਦੀਦੀ ਇੱਧਰ।
ਸ਼ੁਰੂ ਕੀਤੀ।
ਰੁਪਿੰਦਰ ਉਹ ਆਂਦੀ ਵੀ।
ਕੀ ਕਹਿੰਦੇ? Slow motion.
ਉਹ ਕਰੋ।
ਆ ਵੇਖੋ ਇੱਧਰ ਰੀਲਾਂ ਬਣਨ ਲੱਗੀਆਂ, ਰੀਲਾਂ ਬਣਦੀਆਂ ਪਈਆਂ।
Three,
ਅੱਗੇ ਹੋ ਅੱਗੇ।
two, one second. Three,
ਚੱਲ ਨਮਨ ਚੱਲ, ਆ ਲੈ ਨਮਨਪ੍ਰੀਤ ਵੇਖ ਲਓ ਸਾਡਾ। ਆ ਲੈ ਉਹ ਆਪਣਾ ਭੰਗੜਾ ਲੱਗ ਗਿਆ। ਨਮੂ ਕਿੱਥੇ ਚੱਲਣਾ ਪੁੱਤ? ਨਮਨ ਨੇ ਸ਼ੂ ਨਹੀਂ ਪਾਏ ਹੈਗੇ। ਓ ਵੇ ਨਮਨ ਖਲੋਂਦਾ ਹੀ ਨਹੀਂ ਪਿਆ ਵੇ। ਨਮਨ ਨੂੰ ਮੌਜਾਂ ਲੱਗੀਆਂ ਨੇ, ਖੁੱਲੀ ਜਗ੍ਹਾ ਤੇ ਆਏ ਆ। ਹਾਏ ਉਹਨਾਂ ਦੇ ਘਰ ਵੜ ਗਿਆ।
Three,
Namanpreet.
One.
ਉਹਨਾਂ ਦੇ ਫੁੱਲ ਤੋੜ ਲਿਆ। ਚੱਲ ਨਮਨ ਘਰ ਚੁੱਪ ਨਹੀਂ ਹੁੰਦਾ ਪਿਆ, ਬਾਹਰ ਲੈ ਆਂਦਾ ਨਮਨ ਨੂੰ ਫੇਰ। ਆ ਪੰਘੂੜੇ ਤੇ ਨਾ ਨਮਨ ਝੂਟੇ ਲੈਂਦਾ ਪਿਆ ਸੀ। ਫੜ ਕੇ ਰੱਖਿਓ, ਫੜ ਕੇ, ਫੜ ਕੇ।
ਮੰਮੂ ਉਹਨਾਂ ਦੇ ਘਰ ਅੰਦਰ ਵੜ ਗਿਆ ਸੀ।
ਕੋਈ ਗੱਲ ਨਹੀਂ, ਕੋਈ ਨੀ।
ਥੱਲੇ ਬਣਾ।
ਦੀਦੀ ਉੱਤੇ ਪਾਓ ਇਹਨੂੰ।
ਆਪਣੇ ਅੱਗੇ, ਆਪਣੇ ਅੱਗੇ ਲੈ ਹੁਣ ਬਣਾ।
ਆਵੇ।
ਇਹਦੇ ਥਰੂ ਆ ਮੁੰਡਾ ਲੈ ਕੇ ਆ।
ਇਹ ਟਿਕਦਾ ਹੀ ਨਹੀਂ ਹੈਗਾ ਹੁਣ ਨਮਨਪ੍ਰੀਤ ਕਿਤੇ ਵੀ ਵੇ ਜਾਂਦਾ। ਜਿਹੜੀ ਚੀਜ਼ ਆਂਦੀ ਚੱਕ ਕੇ ਫੜ ਕੇ ਤੇ ਖੇਡਣ ਲੱਗ ਪੈਂਦਾ। ਆ ਲੈ। ਇਹ ਕੀ ਕਰਨਾ ਪਿਆ ਨਮਾ? ਆ ਕੀ ਹੈ? ਆ ਕੀ?
ਆ ਕੀ ਕਰਨਾ ਪਿਆ? ਖਲੋਂਦਾ ਨਹੀਂ ਹੈਗਾ ਇੱਕ ਮਿੰਟ ਵੀ। ਚੱਲ ਨਮਨਪ੍ਰੀਤ, ਨਮਨਪ੍ਰੀਤ, ਆਏ ਆ ਆ ਆ ਆਏ ਏ ਚੱਲ ਚੱਲ, ਕੋਈ ਚੀਜ਼ ਰਹਿ ਨਾ ਜਾਵੇ ਜਿਹੜੀ ਜਿੰਨਾ ਆ ਆ ਘੁੰਮੀ ਘੁੰਮੀ ਕਰਦੇ, ਘੁੰਮੀ ਘੁੰਮੀ ਇੱਥੇ। ਲੋ ਜੀ, ਆ ਬਾਹਰ ਆ ਗਿਆ ਨਮਨਪ੍ਰੀਤ ਫਿਰ, ਇਹ ਟਿਕਦਾ ਹੀ ਨਹੀਂ ਹੈਗਾ ਘਰ। ਇਹ ਅੱਜ ਮਸਤੀ ਦੇ ਮੂਡ ਵਿੱਚ ਫੁੱਲ। ਸ਼ਾਮਾਂ ਪੈ ਗਈਆਂ ਨੇ ਤਾਂ ਵੀ ਅਜੇ ਮਸਤੀ ਕਰਦਾ ਪਿਆ। ਫੜੀ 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 ਇਹਨੂੰ ਭੱਜ ਕੇ।
ਪੌੜੀਆਂ ਦੇ ਬਣਾ ਬਣਾ।
ਚੱਲ ਚੱਲੀਏ, ਚੱਲ ਅੰਦਰ ਚੱਲੀਏ।
ਚੱਲ। ਹੂੰ।
ਨਮਨ ਨਹੀਂ ਅੱਜ ਟਿਕਦਾ ਪਿਆ। ਲਓ ਜੀ, ਆ ਗਏ ਅਸੀਂ ਹੁਣ। ਨਮਨਪ੍ਰੀਤ, ਨਮਨਪ੍ਰੀਤ, ਨਮਨਪ੍ਰੀਤ ਨੇ ਬਹੁਤ ਅੱਜ ਖਰੂਦ ਪਾਇਆ, ਬਹੁਤ ਟੱਪਿਆ ਅੱਜ, ਕਿਤੇ ਖਲੋਤਾ ਨਹੀਂ ਹੈਗਾ, ਇਹਨੇ ਨਾ ਖਲੋਣ ਦਿੱਤੇ ਸਾਨੂੰ। ਬਹੁਤ ਟੱਪਿਆ ਏ ਪਊ ਸਾਹਿਬ। ਅੱਜ ਪ੍ਰੋਗਰਾਮ ਸੀ ਕੋਈ ਹਨਾ, ਉਹ ਇੱਕ ਜਨਾਨੀ ਵੀ ਆ, ਉਹ ਪਰਾਂਦੇ ਉਹ ਪਰਾਂਦਾ ਪਾ ਕੇ ਜਾਂਦੀ ਵੀ।
ਆਹ ਪੈਲਸ ਹੋਣਾ ਕੋਈ ਨਾ ਕੋਈ।
ਆ ਗਰਮੀ ਯਾਰ ਇੰਨੀ ਕਿਉਂ ਗੱਡੀ ਚ?
ਆਹੀ
ਕੋਈ ਗੱਲ ਨਹੀਂ, ਫਿਰ ਕੀ। ਆ ਲੋ, ਤੂੰ ਅੱਜ ਬਹੁਤ ਖਰੂਦ ਪਾਇਆ ਪੁੱਤਰ, ਬੜਾ ਤੂੰ ਤੇ ਖਲੋਣ ਨਹੀਂ ਦਿੱਤਾ ਅੱਜ ਉੱਥੇ। ਇੰਨੀ ਮਸਤੀ ਕੀਤੀ ਇਹਨੇ, ਇੰਨੀ ਮਸਤੀ। ਖੁੱਲੀ ਜਗ੍ਹਾ ਵੇਖ ਕੇ ਤੇ ਇਹਦੇ ਕੋਲ ਰਿਹਾ ਹੀ ਨਹੀਂ ਜਾਂਦਾ ਹੈਗਾ, ਬਹੁਤ ਟੱਪਦਾ।
ਪਰ ਮੈਂ ਟਿੰਗੀ ਤੋਂ
ਫਲਾਵਰ ਪਿੰਕ ਕਲਰ ਦੇ ਲੱਗੇ, ਕਿੰਨੇ ਸੋਹਣੇ ਨੇ।
ਆਹ ਲੱਗਦਾ ਪਾਣੋ ਪਿੱਕਾ ਨਹੀਂ ਚਲਾਣਾ।
ਉਹ ਭਾਈ ਅਗਲਾ ਨਾ ਗੱਡੀ ਨਹੀਂ ਚਲਾਉਣ ਦਿਆ, ਉਹ ਉੱਤਰ ਕੇ ਜਾ ਕੇ ਕਹਿਣ ਗਏ ਨੇ। ਪਤਾ ਨਹੀਂ ਕੀ ਕਰਦੇ ਨੇ ਲੋਕੀ, ਗੱਡੀ ਖਿਲਾਰ ਦਿੱਤੀ ਆ ਰਸਤੇ ਵਿੱਚ।